ਸਿਵਲ ਹਸਪੀਟਲ ਬਣਿਆ ਜੰ/ਗ ਦਾ ਮੈਦਾਨ, ਦੋ ਧਿਰਾਂ ਦਰਮਿਆਨ ਹੋਈ ਖੂਨੀ ਝੜਪ। ਸਿਵਲ ਹਸਪੀਟਲ ਦੀ ਸੁਰੱਖਿਆ ਵਿਵਸਥਾ ਤੇ ਵੀ ਉੱਠੇ ਸਵਾਲ। ਐਮਰਜੈਂਸੀ ਦੇ ਬਾਹਰ ਇੱਕ ਸਿਰਫ ਇੱਕ ਪੁਲਿਸ ਮੁਲਾਜ਼ਮ ਮਿਲਿਆ ਔਨ ਡਿਊਟੀ।
ਭਾਈ, ਨਾਮ ਕੀ ਹੈ ਤੁਹਾਡਾ ਜੀ?
ਓਮ ਪ੍ਰਕਾਸ਼।
ਕਿੱਥੇ ਰਹਿਣ ਵਾਲੇ, ਕਿੱਥੇ ਰਹਿਣ ਵਾਲੇ ਹੋ?
ਅਮਰਪੁਰਾ ਮੱਲਾ ਹਬੀਬਗੰਜ।
ਕੀ ਹੋਇਆ ਕੀ ਸੀਗਾ ਜੀ?
ਇਹ ਸਿਰਫ ਭਾਈ ਘਰੇ ਆ ਕੇ ਮੈਨੂੰ ਸਾਰੀ ਗੱਲ ਹੈਗੀ, ਕੁਛ ਨਹੀਂ, ਸਿਰਫ ਕੁੜੀ ਦਾ ਰਿਸ਼ਤਾ ਕੀਤਾ ਸੀ।
ਹਾਂਜੀ।
ਇਹ ਰਿਸ਼ਤਾ ਕਰਨ ਤੋਂ ਹਟ ਗਏ ਨੇ। ਤਿੰਨ ਸਾਲ ਮੇਰਾ ਚੋਰੀ ਨਾਲ ਖਾਧਾ ਇਹਨਾਂ ਨੇ, ਪੰਜ ਲੱਖ ਰੁਪਇਆ ਮੇਰਾ ਘਾਟਾ ਪਵਾਇਆ ਕਮੇਟੀ ਚੁੱਕ ਕੇ। ਇਹ ਦੂਸਰੇ ਬੰਨੇ ਹੋਣੀਆਂ ਨਹੀਂ, ਅਸੀਂ ਦੇਣ ਦੇ ਦੂਸਰੇ ਯਾਨੀ ਕਿ ਲੈਕ ਨਹੀਂ, ਦਾਨ ਦਹੇਜ ਦੇ ਵਿੱਚ ਲੈਕ ਨਹੀਂ। ਇਹਨਾਂ ਨੇ ਕਿਹਾ ਵੀ ਅਸੀਂ ਕੁੜੀ ਨਹੀਂ ਲੈਣੀ, ਕੁੜੀ ਨਹੀਂ ਲੈਣੀ। ਅਸੀਂ ਕਿਹਾ ਵੀ ਜਿਹੜਾ ਜੇ ਅਸੀਂ ਬੈਠੇ ਆਪਣੇ ਘਰ ਮਾਰਨਾ ਬੈਠੇ ਆ ਤੇ ਜਿਹੜਾ ਐਸਾ ਜਿਹਨੂੰ ਅਸੀਂ ਕੁੜੀ ਦੇਣੀ ਚਾਹੁੰਦੇ ਸੀ ਨਾ, ਇਹ ਚਾਰ ਪੰਜ ਗੇੜੇ ਮਾਰ ਗਿਆ।
ਹਾਂਜੀ। ਹਾਂਜੀ।
ਘਰ ਦੀ ਕਹਿੰਦੀ ਕੋਈ ਗੱਲ ਨਹੀਂ, ਗੇੜੇ ਮਾਰ ਜਾਂਦਾ, ਮਾਰ ਜਾਂਦਾ, ਕੋਈ ਨਹੀਂ। ਇਹ ਆ ਕੇ ਫਿਰ ਪਵਨ।
ਕੌਣ ਮਾਰ ਕੌਣ ਮਾਰ ਕੇ ਗਿਆ, ਕੀ ਨਾਮ ਉਹਨਾਂ ਦਾ? ਅੱਛਾ ਜੀ।
ਪਵਨ ਨਾ ਆ ਕੇ ਮੇਰੇ ਘਰ ਮੈਂ ਰੋਟੀ ਪਾਣੀ ਖਾਣਾ, ਛੋਟਾ ਭਰਾ ਸੀ, ਇੰਜੋਏ ਕਰਨੇ ਦੋਨੇ ਪਰ ਆ ਕੇ ਨਾ ਮੈਨੂੰ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਮੈਂ ਇਹਨੂੰ ਕਿਹਾ ਵੀ ਚਲਾ ਜਾ। ਨਹੀਂ, ਮੇਰੀ ਘਰ ਦੀ ਵੀ ਕਹਿੰਦੀ ਵੀ ਪੁੱਤਰ ਤੂੰ ਚਲਾ ਜਾ, ਸਵੇਰੇ ਅਸੀਂ ਤੇਰੇ ਵੱਡੇ ਨਾਲ ਗੱਲ ਕਰਨੀ। ਇਹ ਕਹਿੰਦਾ ਨਹੀਂ, ਮੇਰੇ ਨਾਲ ਹੁਣੇ ਗੱਲ ਕਰੋ। ਠੀਕ ਆ ਜੀ, ਗੱਲ ਕੀਤੀ ਨਹੀਂ ਇਹਨਾਂ ਨੇ। ਇਹਨੇ ਕੱਢਿਆ ਆਪਣੇ ਫੁੱਕਾ ਜਿਹਾ ਛੋਟਾ ਜਿਹਾ, ਇਹਨੇ ਮਾਰਿਆ, ਮੈਂ ਹੱਥ ਰੋਕਿਆ ਤਾਂ ਉਹਦੇ ਬਾਅਦ ਫਿਰ ਮੁੰਡੇ ਨੇ ਜਾ ਕੇ।
ਇਹ ਕਿੰਨੇ ਵਜੇ ਦਾ ਮਸਲਾ?
ਇਹ ਹੈਗਾ ਜੀ ਅੱਠ ਸਾਢੇ ਅੱਠ ਵਜੇ ਗੱਲ।
ਕਿੰਨੇ ਬੰਦਿਆਂ ਦੇ ਲੱਗੀਆਂ ਤੁਹਾਡੀ ਸੱਟਾਂ ਜੀ?
ਇਹ ਦੋ ਦੀ ਚਾਰ ਦੇ ਜੀ।
ਚਾਰ ਬੰਦਿਆਂ ਦੇ।
ਇਹ ਵੱਡੇ ਮੁੰਡਾ ਮੇਰਾ ਦੇਖੋ ਨਾ, ਸੰਦੀਪ, ਤੁਹਾਨੂੰ ਦਿਖਾ ਤੇ ਲਿਆ ਮੈਂ, ਸੰਦੀਪ ਕੁਮਾਰ। ਆ ਦੇਖੋ, ਇਹ ਸੰਦੀਪ ਕੁਮਾਰ ਹੈ, ਛੋਟੀ ਲੜਕੀ ਹੈ ਮੇਰੀ, ਉੱਤੇ ਹਮਲਾ ਕੀਤਾ ਆ ਕੇ ਉਹਨਾਂ ਨੇ। ਮਿੱਠੋ ਬਿੱਲੇ।
ਛੋਟੀ ਲੜਕੀ ਨੂੰ ਬੁਲਾਈ।
ਇਹ ਕੁੜੀ ਦਾ ਮੈਟਰ ਵਾ, ਠੀਕ ਹੈ ਜੀ। ਮੇਰੀ ਸਿਸਟਰ, ਮੇਰੀ ਵੱਡੀ ਆ ਦੇਖੋ, ਇਹ ਹੱਲਾ ਹੱਲਾ, ਆ ਦੇਖੋ, ਇਹ ਮੇਰੇ ਕੋ ਆ ਦੇਖੋ, ਇਹ ਆਪਣੀ ਸਭ ਤੋਂ ਛੋਟੀ ਸਿਸਟਰ।
ਇੱਕ ਮਿੰਟ, ਇੱਕ ਮਿੰਟ, मेरे पास मिट्टी पता लें फिर हूं चुप बताएगा जी।
ਮੇਰੇ ਹੱਥ ਪਾਇਆ ਪਵਨ ਨੇ, ਅਮਨ ਨੇ।
ਉਧਰ ਉਧਰ। ਸਭ ਤੋਂ ਪਹਿਲੇ ਨਾ ਮਤਲਬ ਕਹਿਣ ਦਾ ਮਤਲਬ ਸਭ ਤੋਂ ਪਹਿਲੇ ਮੈਟਰ ਸੀਗਾ ਵਿਆਹ ਦਾ। ਇਹ।
ਬਿਲਕੁਲ ਇਹ ਤਸਵੀਰਾਂ ਨੇ ਭਾਈ। ਭਾਈ, ਆਰਾਮ ਨਾਲ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ।
ਸੇ ਨਰਾਤੇ ਗਏ ਨਾ ਜਿਹੜੇ, ਰੱਖ ਰੱਖ, ਜਿਹੜੇ ਰੱਖ, ਜਿਹੜੇ ਪੱਲੇ ਨਰਾਤੇ ਗਏ ਨਾ ਵੀਰੇ।
ਬਿਲਕੁਲ ਬਿਲਕੁਲ ਇਹ ਤਸਵੀਰਾਂ ਨੇ, ਬਿਲਕੁਲ ਇਹ ਤਸਵੀਰਾਂ ਨੇ ਭਾਈ। ਭਾਈ, ਆਰਾਮ ਨਾਲ, ਆਰਾਮ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ। ਕੀ ਗੱਲ ਕੀ ਹੋਈ ਹੈ? ਅਸਲ ਦੇ ਵਿੱਚ ਗੱਲ ਕੀ ਹੈ? ਗੱਲ ਕੀ ਹੈ ਅਸਲ ਦੇ ਵਿੱਚ?
ਭੈਣ ਦਾ ਲਾੜਾ ਹੈ ਕਰੀਏ, ਭੈਣ ਦੀ ਚੋਟ ਕਰੀਏ।
ਇਹ ਇਨਸਾਨ ਹੈ, ਤਸਵੀਰਾਂ ਨੇ ਦੇ ਕੀ ਗੱਲ ਬਾਈ, ਗੱਲ ਕੀ ਹੋਈ ਹੈ? ਆਰਾਮ ਨਾਲ ਗੱਲ
ਗੱਲ ਸੁਣਾਈ।
ਗੱਲ।
ਮਾਈਕ ਲਾ, ਟੰਡਨ, ਮਾਈਕ ਲਾ, ਮਾਈਕ ਲਾ, ਮਾਈਕ ਲਾ, ਟੰਡਨ, ਮਾਈਕ ਲਾ, ਤਾਰ ਲਾ, ਤੂੰ ਵੀਡੀਓ ਬੰਦ ਕਰ ਦੇ ਤੂੰ। ਟੰਡਨ, ਬੰਦ ਕਰ।
ਨਹੀਂ ਲੈਣੀ ਕਹਿੰਦੇ, ਜ਼ਬਰਦਸਤੀ ਲਓ। ਆਪਾਂ ਕਿਉਂ ਲਈਏ? ਅੱਜ ਤਿੰਨ ਸਾਲ ਹੋ ਗਏ ਲੜਾਈਆਂ, ਇੱਟਾਂ ਰੋ ਰੋਜ਼ ਰੋੜਾ ਮਾਰਦੇ। ਕੱਲ ਮੇਰੇ ਸਿਰ ਦਾ ਭਰਾ ਪਾੜਿਆ, ਅੱਜ ਮੇਰੀ ਮਾਂ ਦਾ ਮਾਰਿਆ, ਮੇਰੀ ਭੈਣ ਨੂੰ ਕੁੱਟਿਆ। ਨਹੀਂ ਸਬਰ ਕਰਨਾ ਅਸੀਂ। ਗੱਲ ਕੀ ਹੈ?
ਗੱਲ ਮੈਂ ਤੁਹਾਨੂੰ ਦੱਸਦਾ ਪਿਆ ਵੱਡੇ ਵੀਰ, ਇਹ ਜਿਹੜਾ
ਨਾਮ ਕੀ ਹੈ ਆਪਣਾ? ਨਾਮ ਕੀ ਹੈ? ਨਾਮ ਕੀ ਹੈ?
ਮੇਰਾ ਹੈਗਾ ਸੰਦੀਪ ਕੁਮਾਰ ਜੀ।
ਅੱਛਾ, ਕਿੱਥੇ ਰਹਿਣ ਵਾਲੇ ਹੋ?
ਇਹ ਇੱਥੇ ਨਾਲ ਹੀ ਪੈਟਰੋਲ ਪੰਪ ਦੇ ਸਾਹਮਣੇ, ਬਿਲਕੁਲ ਸਾਹਮਣੇ ਵਾਲੀ ਗਲੀ 'ਚ।
ਹਾਂ, ਕੀ ਹੋਇਆ, ਕੀ ਮਾਮਲਾ ਕੀ ਹੈ?
ਆਪਣਾ ਹੈਗਾ ਕੁੜੀ ਦਾ ਮੈਟਰ।
ਹਾਂ।
ਠੀਕ ਹੈ ਜੀ। ਇਹ ਹੈਗੀ ਮੇਰੀ ਛੋਟੀ ਭੈਣ, ਇਸ ਤੋਂ ਜਿਹੜੀ ਵੱਡੀ ਸੀਗੀ ਨਾ, ਜਿਹੜੀ ਮੇਰੇ ਤੋਂ ਜਿਹੜੀ ਛੋਟੀ ਹੈਗੀ, ਉਹਦਾ ਸੀਗਾ ਇਹ ਜਿਹੜੇ ਨਰਾਤੇ ਗਏ ਨਾ ਪਿਛਲੇ ਸਾਲ ਵਾਲੇ, ਉਹ ਨਰਾਤੇ ਵਿੱਚ ਵਿਆਹ ਮੁੰਡਾ ਹੋਇਆ ਸੀਗਾ।
ਹੂੰ। ਹੂੰ।
ਠੀਕ ਹੈ ਜੀ। ਹੁਣ ਰੱਬ ਤੁਹਾਡਾ ਭਲੇ ਕਰੋ, ਜਾਇਜ਼ ਕਰਿਓ ਗੱਲ। ਮੁੰਡੇ ਨੇ ਨਾ, ਮੁੰਡੇ ਨੇ ਪਤਾ ਨਹੀਂ ਕਿਹੜੀ ਗੱਲੋਂ ਫਾਂਸੀ ਖਾ ਲਿੱਤੀ, ਸਾਨੂੰ ਨਹੀਂ ਪਤਾ ਵਾ ਕਿਹੜੀ ਗੱਲੋਂ ਖਾਧੀ ਆ। ਠੀਕ ਹੈ ਜੀ। ਰੱਬ ਤੁਹਾਡਾ ਭਲਾ ਕਰੇ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵਾ, ਫਾਂਸੀ ਖਾਣ ਤੋਂ ਬਾਅਦ ਸਾਡਾ ਇਲਜ਼ਾਮ ਲਾਤਾ ਵਾ ਵੀ ਜਿਹੜਾ ਤੁਹਾਨੂੰ ਕੁੜੀ ਦੇਣ ਦੀ ਕਰਦਾ ਪਿਆ ਹੋਣਾ, ਉਹਨਾਂ ਨੇ ਕੁਝ ਜਾਦੂ ਟੋਣਾ ਕੀਤਾ ਵਾ। ਠੀਕ ਹੈ ਜੀ। ਇਸ ਕਰਕੇ ਵੀ ਮੁੰਡਿਆਂ ਨੇ ਨਾ ਫਾਂਸੀ ਅੱਜ ਜੀ
ਭਾਜੀ, ਅੱਜ ਕੀ ਹੋਇਆ? ਅੱਜ ਕੀ ਹੋਇਆ? ਅੱਜ ਕੀ ਹੋਇਆ ਜਿਹੜੀ ਲੜਾਈ ਹੋਈ ਹੈ ਤੁਹਾਡੀ?
ਕੀ ਹੋਇਆ ਕੀ ਸੀ ਭਾਈ?
ਮੈਂ ਤੁਹਾਨੂੰ ਦੱਸਣਾ, ਅੱਧੀ ਗੱਲ ਇਹ ਹੋਈ ਹੈ ਵੀ ਸ਼ਾਮ ਨੂੰ ਅਸੀਂ ਕੋਈ ਅੱਠ ਵਜੇ ਨਾ ਅਸੀਂ ਦੋਨੇ ਭਰਾ ਇੰਜੋਏ ਕਰ ਰਹੇ, ਛੋਟਾ ਭਰਾ ਮੇਰਾ।
ਅੱਛਾ।
ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਇੰਜੋਏ ਕਰ ਰਹੇ ਹਾਂ, ਠੀਕ ਹੈ ਨਾ, ਖਾ ਪੀ ਰਹੇ ਹਾਂ। ਤੇ ਜਿਹੜਾ ਅਸੀਂ ਜਿਹਨੂੰ ਕਹਿੰਦੇ ਪਏ ਨਾ ਵੀ ਜਿਹਨੂੰ ਅਸੀਂ ਆਪਣਾ ਜਵਾਈ ਬਣਾਉਣਾ ਚਾਹੁੰਦੇ ਸੀ, ਉਹ ਆਇਆ, ਉਹ ਸਾਨੂੰ ਗਾਹ ਤੋਂ ਕਰਨ ਲੱਗ ਗਿਆ, ਚੰਗਾ ਮਾੜਾ ਕਰਨ ਲੱਗ ਗਿਆ। ਘਰ ਦੀ ਮੈਨੂੰ ਕਹਿਣ ਲੱਗੀ, ਕਹਿੰਦੀ ਤੂੰ ਬੋਲਣਾ ਨਹੀਂ। ਉਦੋਂ ਫਿਰ ਮੇਰੀ ਛੋਟੀ ਭੈਣ, ਛੋਟਾ ਭਰਾ ਮੇਰਾ, ਇਹ ਕਹਿਣ ਲੱਗੇ, ਕਹਿੰਦੇ ਬੋਲਣਾ ਨਹੀਂ, ਕਹਿੰਦਾ ਸਵੇਰੇ ਅਸੀਂ ਪੰਚਾਇਤ 'ਚ ਗੱਲ ਕਰਨੀ ਹੈ।
ਅੱਛਾ।
ਮੈਂ ਇਹਨਾਂ ਦੀ ਗੱਲ ਮੰਨ ਗਿਆ, ਮੈਂ ਅੰਦਰ ਬਹਿ ਗਿਆ। ਉਹਦੇ ਬਾਅਦ ਫਿਰ ਵੀ ਯਾਨੀ ਕਿ ਤੋਲ ਤੋੜਾ ਕੇ ਜਦ ਜ਼ੋਰ ਪਾ ਕੇ ਕਹਿੰਦੇ ਨਾ, ਉਹਨਾਂ ਦਰਵਾਜ਼ੇ ਨੂੰ ਗੇੜ ਉਹਨੂੰ ਮਾਰਿਆ ਧੱਕਾ, ਮੈਨੂੰ ਫੜ ਲਿਆ। ਕਹਿੰਦਾ ਤੂੰ ਮੇਰੇ ਨਾਲ ਬਾਹਰ ਆ, ਗੱਲ ਕਰ ਵੀ ਤੂੰ ਮੇਰੀ ਮੰਮੀ ਡੈਡੀ ਨੂੰ ਗਾਲ ਕਿਉਂ ਕੱਢੀ ਹੈ? ਮੈਂ ਕੱਢਾਂਗਾ ਜੀ, ਮੈਨੂੰ ਦੁੱਖ ਲੱਗਿਆ ਵੀ ਤੂੰ ਅੱਜ ਮੇਰੀ ਬੇਟੀ ਲੈਣ ਤੋਂ ਬਤਾ ਦੇ ਕਹਿ ਰਿਹਾ ਵੀ ਮੈਨੂੰ ਵਜ੍ਹਾ ਦੱਸ ਦੇ ਤੂੰ।
ਉਹ ਕਹਿੰਦਾ ਵੀ ਕਹਿੰਦਾ ਮੈਂ ਕੁੜੀ ਨਹੀਂ ਲੈਣੀ, ਨਹੀਂ ਲੈਣੀ ਭਾਈ ਕੋਈ ਗੱਲ ਨਹੀਂ, ਆਪਾਂ ਸਵੇਰੇ ਪੰਚਾਇਤ 'ਚ ਗੱਲ ਕਰਨੀ ਹੈ।
ਕੌਣ ਸੀ ਉਹ ਵਿਅਕਤੀ?
ਹੈਂ?
ਕੌਣ ਆ ਵਿਅਕਤੀ?
ਪਨ ਜਿਹਨੂੰ ਮੈਂ ਆਪਣਾ ਦਿਮਾਗ ਬਣਾਉਣਾ ਚਾਹੁੰਦਾ ਸੀ।
ਅੱਛਾ। ਅੱਛਾ।
ਉਹਨੇ ਉਹ ਫਿਰ ਮੈਂ ਥੋੜੇ ਪਿੱਛੇ ਹੋ ਗਿਆ, ਉਹ ਥੋੜਾ ਅੱਗੇ ਆ ਗਿਆ, ਉਹਨੇ ਫਿਰ ਪਿੱਛੋਂ ਕੱਢਿਆ ਟੋਕਾ ਜਿਹਾ।
ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਸੀਗੇ ਜੀ ਉਹ?
ਦੋ ਬੰਦੇ ਹੈਗੇ, ਤਿੰਨ ਭਰਾ।
ਅੱਛਾ ਜੀ।
ਤਿੰਨੇ ਭਰਾ, ਦੋ ਭਰਾ ਸਕੇ ਨਾ, ਇੱਕ ਚਾਚੇ ਦਾ ਮੁੰਡਾ ਉਹਨਾਂ ਦਾ।
ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਸਾਢੇ ਅੱਠ ਵਜੇ ਦੀ ਗੱਲ।
ਕਿਤੇ ਕਿਤੇ ਤੁਹਾਡੇ ਲੱਗੀਆਂ ਸੱਟਾਂ?
ਆ ਵੇਖੋ, ਇਹ ਸੱਟ ਮੇਰੇ ਇੱਥੇ ਵੱਜੀ ਹੈ।
ਹੋਰ ਕਿਤੇ ਕਿਤੇ ਤੇ ਵਾਰ ਕੀਤਾ?
ਹਾਂਜੀ।
ਹੋਰ ਕਿਤੇ ਕਿਤੇ?
ਹੋਰ ਮੇਰੇ ਲੜਕੇ ਦੇ ਵਾਰ ਕੀਤਾ।
ਤੁਸੀਂ ਪੁਲਿਸ ਨੂੰ ਇਤਲਾਹ ਕੀਤੀ? ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ।
ਪੁਲਿਸ ਨੂੰ ਇਤਲਾਹ ਕੀਤੀ ਸੀਗੀ?
ਪੁਲਿਸ ਨੂੰ ਤਲਾਹ ਕਰਕੇ ਆਏ।
ਅੱਛਾ ਜੀ।
ਹੁਣ ਪੁਲਿਸ ਨੂੰ ਤਲਾਹ ਕਰਕੇ ਆਏ, ਹੁਣ ਉਧਰ ਵੀ ਜਾ ਰਹੇ ਸੀ, ਪਰਚਾ ਕਟਾ ਰਹੇ, ਹੁਣ ਪਰਚਾ ਸਾਡਾ ਨਹੀਂ ਕਰਦੇ ਪਏ ਨੇ। ਹੁਣ ਇਹ ਪੁੱਛਣਾ ਵੀ ਸਾਡਾ ਕਿਸ ਵਜ੍ਹਾ ਨਾਲ ਪਰਚਾ ਨਹੀਂ ਕਰਦੇ, ਅਸੀਂ ਇਹ ਪੁੱਛਣਾ। ਸੱਟਾਂ ਸਾਡੇ ਲੱਗੀਆਂ, ਇਲਜ਼ਾਮ
ਨਹੀਂ ਜੇ ਜਿਹੜਾ ਆ ਕੇ ਹੰਗਾਮਾ ਜਿਹੜਾ ਆ ਕੇ ਤੁਸੀਂ ਹੰਗਾਮਾ ਕੀਤਾ ਇੱਥੇ,
ਉਹ ਮੈਡੀਕਲ ਕੋਈ ਗੌਰ ਨਹੀਂ, ਪਰ ਮੈਡੀਕਲ ਵਿੱਚ ਪਰਚਾ ਹੋਵੇ, ਅਸੀਂ ਪਰਚਾ ਕਰਾ ਦਈਏ।
ਗੱਲ ਮੇਰੀ ਸੁਣ ਲੈ, ਜਿਹੜਾ ਤੁਸੀਂ ਕਹਿੰਦੇ ਹੋ ਕਿ ਪਾਰਟੀ ਨਹੀਂ ਹੈਗੀ, ਇੱਕ ਪਾਰਟੀ ਦੂਜੀ ਪਾਰਟੀ ਹੈਗੀ ਆ।
ਹਾਂਜੀ।
ਉਹ ਪਾਰਟੀ ਨੂੰ ਕਰਾ ਲੈਂਦੇ ਆ ਮੈਡੀਕਲ, ਉਸ ਤੋਂ ਬਾਅਦ ਤੁਹਾਡਾ ਵੀ ਕਰਵਾ ਦੇਣਾ। ਤੁਸੀਂ ਕੰਪਲੇਂਟ ਤੁਹਾਡੀ ਲਿਖੀ?
ਮੇਰੀ ਕੰਪਲੇਂਟ ਲਿਖੀ ਗਈ ਹੈ ਜਨਾਬ।
ਮੈਡੀਕਲ ਵੀ ਕਰਵਾ ਦਿੰਦੇ।
ਪਹਿਲੀ ਗੱਲ ਤਾਂ ਮੇਰੀ ਕੰਪਲੇਂਟ ਜੇ ਉੱਥੇ ਲਿਖੀ ਗਈ ਹੈ ਤਾਂ ਠੀਕ ਹੈ, ਨਹੀਂ ਤੇ ਫਿਰ ਮੈਂ ਅੱਗੇ ਚਲੇ ਜਾਣਾ।
ਲਿਖੀ ਤਾਂ ਕੰਪਲੇਂਟ ਲਿਖਾਈ ਨਹੀਂ।
ਮੈਂ ਫਿਰ ਅੱਗੇ ਚਲੇ ਜਾਣਾ। ਮੈਂ ਕਹਿ ਰਿਹਾ, ਮੈਂ ਤਾਂ ਮਰਿਆ ਪਿਆ, ਮੈਂ ਆਪਣੀਆਂ ਦੋ ਕੁੜੀਆਂ ਨੂੰ- ਮੇਰੀ ਗੱਲ ਸੁਣ ਲਓ, ਮੈਂ ਤਾਂ ਆਪਣੀਆਂ ਦੋ ਕੁੜੀਆਂ ਨੂੰ ਉਹਨਾਂ ਧਿਆਨ ਤੋਂ ਮਾਰ ਕੇ ਫਿਰ ਮੈਂ ਅੱਗੇ ਚਲੇ ਜਾਣਾ। ਜੇ ਮੇਰੀ ਕੰਪਲੇਂਟ ਨਾ ਲਿਖੀ ਕਿਸੇ ਨੇ,
ਹਮਲਾ ਕਰੂਗਾ ਉਹੀ ਦੇਖੂਗਾ ਉਹਨਾਂ।
ਜੇ ਮੇਰੀ ਕੰਪਲੇਂਟ ਨਾ ਲਿਖੀ ਗਈ ਨਾ, ਮੈਂ ਇਹਨਾਂ ਦੇ ਤੇਲ ਮੁੰਡੇ ਸੁੱਟ ਦੇਣਾ, ਮੈਂ ਆਪਣੇ ਅੱਗੇ ਘਰ ਚਲੇ ਜਾਣਾ, ਮੈਂ ਮੈਂ ਅਗਲੇ ਘਰ ਚਲੇ ਜਾਣਾ ਫਿਰ। ਮੈਂ ਮੈਂ ਕਹਿ ਰਿਹਾ ਨਾ ਮੈਂ।
ਮਿਸ਼ਰਾ ਜੀ, ਪਿੱਛੇ ਹੋ ਜਾਓ ਮਾੜਾ ਜਿਹਾ।
ਜੇ ਕੰਪਲੇਂਟ ਨਾ ਲਿਖੀ ਗਈ ਨਾ ਤਾਂ ਮੈਂ ਤਾਂ ਵੀ ਕਹਿ ਰਿਹਾ, ਮੈਂ ਕੁੜੀਆਂ ਪਾ ਦੇਣਾ, ਨਹੀਂ ਤੇ ਮੈਂ ਭੈਣ ਤੋਂ ਆਪ ਮਰ ਜਾਣਾ ਮੈਂ ਤਾਂ ਵੀ ਮੈਂ ਕੰਪਲੇਂਟ ਲਿਖਾ ਦੇਣੀ ਹੈ ਮੈਂ।
ਤੁਹਾਡੇ ਤੇ ਤੁਹਾਡੇ ਤੇ
ਮੇਰੇ ਤੇ ਬਹੁਤ ਅਤਿਆਚਾਰ ਹੋਏ ਜੀ, ਬਹੁਤ ਜ਼ਿਆਦਾ।
ਕਿਸ ਚੀਜ਼ ਨਾਲ?
ਰਹਿਣ ਦੇ, ਛੱਡ।
ਇਹ ਇੱਟਾਂ ਤੇ ਇੱਟਾਂ ਰੋੜੇ ਕਿਤੇ ਨਾ।
ਕਿੱਥੇ ਰਹਿਣ ਵਾਲੇ ਜੀ?
ਅਮਰਪੁਰ।
ਅੱਜ ਸਿਵਲ ਚ ਆਏ ਹੋ, ਕੀ ਹੈ?
ਸਿਵਲ 'ਚ ਆਏ ਹੈਗੇ ਅਸੀਂ ਪਰਚਾ ਕਰਵਾਉਣ ਵਾਸਤੇ। ਭਤੀਜੇ ਦੇ ਵੀ ਸੱਟ ਲੱਗੀ ਹੈਗੀ, ਕਿਰਪਾਨਾਂ ਆ ਕੇ ਚਲਾ ਕੇ ਗਏ ਹੈਗੇ।
ਕੌਣ ਚਲਾ ਕੇ ਗਏ?
ਅਮਨ ਪਵਨ। ਅਮਨ ਪਵਨ ਮੁੰਡੇ ਦਾ ਸੰਦੀਪ।
ਤੇ ਇਹ ਕੌਣ ਨੇ ਨਾਲ?
ਓਮ ਪ੍ਰਕਾਸ਼ ਮੇਰਾ ਭਰਾ ਹੈਗਾ।
ਮੈਂ- ਮੇਰਾ ਮੇਰੀ ਸਿਸਟਰ ਹੈ।
ਹਾਂਜੀ। ਹਾਂਜੀ, ਤੇ ਘਰੇ ਆ ਕੇ ਕਿਰਪਾਨਾਂ ਨਾਲ ਸਾਰਾ ਹੱਥ ਵੱਢ ਗਏ ਹੈਗੇ ਮੇਰੇ ਭਤੀਜੇ ਦਾ।
ਕਿਉਂ, ਕਾਰਨ ਕੀ, ਕਾਹਦੀ ਲੜਾਈ ਹੋਈ?
ਬੇਫਜ਼ੂਲ ਹੈ, ਹੁਣੇ ਜੇਲ੍ਹ ਕੱਟ ਕੇ ਆਇਆ ਹੈਗਾ, ਛੇ ਮਹੀਨੇ ਕਰਦਾ ਹੈਗਾ ਹੈਗੇ। ਅਸੀਂ ਜ਼ੋਰ ਜ਼ਬਰਦਸਤੀ ਨਹੀਂ ਕੀਤੀ।
ਕੁੜੀ ਦੇਣੀ ਕੀਤੀ ਸੀ ਇਹਨਾਂ ਨੇ ਇਹਨਾਂ ਨੇ ਯਾਨੀ ਕਿ ਤਿੰਨ ਸਾਲ ਹੋ ਗਏ ਸਾਨੂੰ ਲਾਰੇ ਨੂੰ। ਅਸੀਂ ਕਿਹਾ ਵੀ ਤੁਸੀਂ ਰਿਸ਼ਤਾ ਕਰ ਲਓ, ਕਹਿੰਦੇ ਅਸੀਂ ਰਿਸ਼ਤਾ ਨਹੀਂ ਕਰਨਾ।
ਠੀਕ ਹੈ।
ਤੇ ਫਿਰ ਕਹਿੰਦਾ ਅਸੀਂ ਵਿਆਹ ਕਰਨਾ। ਠੀਕ ਹੈ ਜੀ। ਮਹੀਨਾ ਹੋਇਆ, ਦੋ ਮਹੀਨੇ ਹੋਏ, ਛੇ ਮਹੀਨੇ, ਸਾਲ ਹੋ ਗਿਆ, ਤਿੰਨ ਸਾਲ ਹੋ ਗਏ ਜੀ ਸਾਡਾ। ਇੱਕ ਮਿੰਟ, ਇੱਕ ਮਿੰਟ।
ਕਮੇਟੀਆਂ ਵੀ ਚੱਕ ਲਿੱਤੀਆਂ ਹੈਗੀਆਂ ਸਾਰਾ ਕੁਛ।
ਤਿੰਨ ਸਾਲ ਹੋ ਗਏ ਤੇ ਇੱਕ ਟਾਈਮ ਯਾਨੀ ਕਿ ਇਹ ਜਿਹੜੇ ਨਾਤੇ ਗਏ ਨਾ, ਪਿਛਲੇ ਮਹੀਨੇ ਦੇ ਜਿਹੜੇ ਨਾਤੇ ਗਏ ਸੀ, ਇਹ ਨਾਤਿਆਂ ਦੇ ਵਿੱਚ ਮੇਰੀ ਕੁੜੀ ਦਾ ਵਿਆਹ ਹੈਗਾ ਸੀ ਨਾ।
ਤੇ ਗਏ, ਹਾਂ। ਠੀਕ ਹੈ।
ਲੜਕੀ ਦਾ ਵਿਆਹ ਮੰਗਿਆ ਇਹਨਾਂ ਨੇ ਤੇ ਇਹਨਾਂ ਨੇ ਕਿਹਾ ਵੀ ਤੂੰ ਆਪਣਾ ਓਮ ਭਾਈ ਆਪਣਾ ਹੱਥ ਪੱਲਾ ਸਮਾਨ ਲੈ ਜਿੱਥੋਂ ਵੀ ਤੈਨੂੰ, ਯਾਨੀ ਕਿ ਮੈਂ ਕੁੜੀ ਦਾ ਵਿਆਹ ਕਰਨਾ, ਤੁਸੀਂ ਮੈਂ ਮੁੰਡੇ ਦਾ ਵਿਆਹ ਮੰਗ ਰਿਹਾ ਤੁਹਾਡੇ ਕੋਲ ਤੇ ਤੁਸੀਂ ਆਪਣਾ ਹੱਥ ਪੱਲਾ ਸਮਾਨ ਲਓ। ਮੈਂ ਸੋਚਿਆ ਮੇਰੇ ਕੋਲ ਪੈਸਾ ਤੇ ਹੈ ਨਹੀਂ, ਕਮੇਟੀ ਪਾਈ ਹੈ ਤੁਹਾਡੇ ਵਰਗੇ ਕਿਸੇ ਕੋਲ, ਛੇ ਲੱਖ ਰੁਪਏ ਦੀ ਮੈਂ ਕਮੇਟੀ ਪਾਈ। ਇਹਨਾਂ ਕਿਹਾ ਵਿਆਹ ਮੰਗਣਾ, ਮੈਂ ਅਗਲੇ ਮਹੀਨੇ ਵਿਆਹ ਲੈਣਾ, ਤੇ ਉਹਦੇ ਮੈਂ ਕੀ ਕਰਾਂਗਾ ਜੀ? ਜਿੱਥੋਂ ਮੈਨੂੰ ਦਿਸਦਾ ਮੈਂ ਉਹੀ ਕਰਾਂਗਾ। ਮੈਂ ਤਿੰਨ ਲੱਖ ਰੁਪਏ ਕਮੇਟੀ ਘਾਟਾ ਖਾ ਕੇ,
ਉਹ ਅੰਦਰ ਜਾ ਤੂੰ।
ਮੈਂ ਤਿੰਨ ਲੱਖ ਰੁਪਏ ਘਾਟਾ ਖਾ ਕੇ ਤੇ ਕਮੇਟੀ ਮੈਂ ਚੁੱਕ ਲਈ ਜੀ। ਉਹਦੇ ਬਾਅਦ ਇਹ ਮੁੱਕਰ ਗਏ ਨੇ, ਕਹਿੰਦਾ ਅਸੀਂ ਕੁੜੀ ਨਹੀਂ ਲੈਣੀ। ਮੈਂ ਕੋਈ ਕੁੜੀ ਦੀ ਵਜ੍ਹਾ ਦੱਸੋ।
ਕੋਈ ਵਜ੍ਹਾ ਦੱਸੋ। ਕਹਿੰਦਾ ਸਾਡਾ ਮੁੰਡਾ ਮੁੱਕਰ ਗਿਆ। ਮੁੱਕਰਨ ਦੀ ਕੋਈ ਵਜ੍ਹਾ ਦੱਸੋ। ਉਹ ਮੁੱਕਰਨ ਦੀ ਵਜ੍ਹਾ ਹਾਲੀ ਤੱਕ ਮੈਨੂੰ ਦੱਸੀ ਨਹੀਂ, ਹਾਲੀ ਤੱਕ ਮੈਨੂੰ ਵਜ੍ਹਾ ਨਹੀਂ ਪਤਾ ਲੱਗਿਆ ਵੀ ਕੀ
ਮੁੰਡਾ ਉਹੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ?
ਜ਼ਮਾਨਤ ਤੋਂ ਢਾਈ ਸੌ ਫੋਨ ਚੋਰੀ ਕੀਤੀ ਹੈ ਜੀ ਉਹਨੇ।
ਅੱਜ ਕੀ ਹੋਇਆ ਜੀ? ਅੱਜ ਕੀ ਹੋਇਆ ਜੀ?
ਅੱਜ ਇਹ ਅੱਜ ਇਹ ਹੋਇਆ ਵੀ ਮੈਂ ਘਰ ਦੇ ਆਪਣੇ ਕੋਲ ਖਲੋਤਾ, ਇਹ ਤਿੰਨ ਚਾਰ ਵਾਰੀ ਗੇੜੇ ਮਾਰ ਗਏ ਆ ਮੁੰਡਾ, ਜਿਹਨਾਂ ਮਤੇ ਸਗਾਈ ਕੀਤੀ ਸੀ, ਜਿਹੜਾ ਸਭ ਜੁਆਇ ਬਣਾ ਗਿਆ, ਇੱਧਰ ਗਿਆ, ਉੱਧਰ ਗਿਆ।
ਬਾਹਰ ਤੇ ਅੱਜ ਕੀ ਹੋਇਆ?
ਘਰ ਦੀ ਕਹਿੰਦੀ ਕੋਈ ਗੱਲ ਨਹੀਂ, ਜਾਣ ਦੇ, ਸਾਨੂੰ ਕੀ ਲੈਣਾ। ਅਸੀਂ ਦੋਨੇ ਭਰਾ, ਸਾਨੂੰ ਮੈਂ ਤੁਹਾਨੂੰ ਪਹਿਲਾਂ repeat- ਚਲੋ ਮੈਂ ਰਿਪੀਟ ਵੀ ਕਰ ਦਿੰਦਾ, ਅਸੀਂ ਦੋਨੇ ਭਰਾ ਇੰਜੋਏ ਕਰਦੇ ਹਾਂ, ਛੋਟਾ ਭਰਾ ਮੇਰੇ ਤੇ ਇਹ ਆ ਕੇ ਨਾ ਮੈਨੂੰ ਗਾਲਾਂ ਕੱਢਣ ਲੱਗੇ ਮੇਰੇ ਨਾਂ ਤੇ, ਓਮ ਪ੍ਰਕਾਸ਼ ਕਿੱਥੇ ਹੈ ਤੇਰੀ ਧੀ ਦੀ, ਤੇਰੀ ਭੈਣ ਦੀ ਆ, ਹੁਣ ਤੂੰ ਕੀ ਕਹਿਣਾ ਤੂੰ ਮੈਨੂੰ, ਠੀਕ ਹੈ ਜੀ। ਉਹਦੇ ਬਾਅਦ ਛੋਟਾ ਭਰਾ ਵੀ ਕਹਿਣ ਲੱਗਿਆ, ਮੇਰੀ ਘਰ ਦੀ ਕਹਿੰਦੀ ਚੁੱਪ ਰਹਿ ਤੂੰ, ਕੁਛ ਨਹੀਂ ਕਹਿਣਾ, ਕੋਈ ਚੰਗਾ ਮਾੜਾ ਨਹੀਂ ਕਹਿਣਾ, ਕਹਿਣ ਦੇ ਇਹਨੂੰ ਜੋ ਕਹਿੰਦਾ ਪਿਆ ਕਹਿਣ ਦੇ। ਭਾਜੀ ਇੱਕ ਕਹਿੰਦਾ ਵੀ ਹੱਦ ਹੀ ਵੱਧ ਹੁੰਦੀ ਹੈ, ਬਰਦਾਸ਼ਤ ਵੀ ਕਰਨ ਦੀ ਹੱਦ ਹੁੰਦੀ ਹੈ। ਇਹਨੇ ਬਹੁਤ ਕੁਝ ਕੀਤਾ ਹੈਗਾ। ਉਹਦੇ ਬਾਅਦ ਫਿਰ ਹੋਇਆ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇੱਦਾਂ ਕਰ ਛੋਟੇ, ਤੂੰ ਜਾ, ਬਸ ਇਹੀ ਗੱਲ ਫੜਿਆ ਮੈਂ, ਇਹੀ ਇਹ ਚੀਜ਼ ਕੀਤੀ ਮੈਂ ਸਿਰਫ। ਇਹ ਚੀਜ਼ ਕਰਨ ਤੋਂ ਬਾਅਦ ਟੋਕਾ ਫੜਿਆ ਇਹ ਤੋਂ ਇਹ ਤੋਂ ਮੈਂ ਹੁਣ ਮੈਂ ਕੀ ਕਰ ਸਕਦਾ? ਮੈਂ ਮਜਬੂਰ ਆ, ਲਾਚਾਰ ਹਾਂ ਇਸ ਟਾਈਮ, ਮੈਂ ਦਮੇ ਦਾ ਬਿਮਾਰ ਹਾਂ, ਫਿਰ ਵੀ ਹਲੇ ਮੈਂ ਚੱਲਦੇ।
ਸੰਦੀਪ ਨੇ ਪੰਜ ਮਾਰੇ ਮੂੰਹ ਤੇ।
ਅੱਛਾ, ਮਨਦੀਪ ਕੌਣ ਹੈ? ਸੰਦੀਪ, ਸੰਦੀਪ ਵੀਰੇ, ਵੀਰੇ ਮਾੜੇ ਪਿੱਛੇ ਪਿੱਛੇ।
ਉਹਨਾਂ ਦਾ
ਸੁਖਦੇਵ ਜੀ, ਅੱਜ ਕੀ ਮਾਮਲਾ ਹੋਇਆ ਸਿਵਲ ਹਸਪਤਾਲ? ਪਤਾ ਚੱਲਿਆ ਕਾਫੀ ਰੌਲਾ
ਮਾਮਲਾ ਹੋਇਆ ਵੀ ਦੋਨਾਂ ਧਿਰਾਂ ਇੱਥੇ ਪਹੁੰਚੀਆਂ ਸੀਗੀਆਂ, ਲੜਾਈ ਝਗੜਾ ਇਹਨਾਂ ਦਾ ਉੱਥੇ ਹੋਇਆ ਹੈਗਾ। ਉਸ ਤੋਂ ਬਾਅਦ ਇੱਥੇ ਫਿਰ ਇਹਨਾਂ ਦਾ ਲੜਾਈ ਝਗੜਾ ਹੋਰ ਵੱਧ ਗਿਆ ਆਪਸ ਵਿੱਚ।
ਤੇ ਇੱਥੇ ਤੁਹਾਨੂੰ ਨਹੀਂ ਲੱਗਦਾ ਵੀ ਇੱਕ ਪੁਲਿਸ ਕਰਮਚਾਰੀ ਰੱਖਿਆ ਹੋਇਆ, ਉਹਦੀ ਫੋਰਸ ਜ਼ਿਆਦਾ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ? ਜਿਵੇਂ ਕਿ ਅੱਜ ਇੱਕ ਪੂਰੀ ਇੱਕ ਅ, ਕਹਿ ਸਕਦੇ ਹਾਂ ਕਿ ਭੀੜ ਭੀੜ ਪੂਰੀ ਪਹੁੰਚ ਗਈ ਹੈ ਹਸਪਤਾਲ 'ਚ।
ਭੀੜ ਤਾਂ ਪਹੁੰਚ ਗਈ ਹੈ, ਫਿਲਹਾਲ ਬੰਦਾ ਮੁਲਾਜ਼ਮ ਅੱਗੇ ਪਿੱਛੇ ਕੋਈ ਜ਼ਰੂਰੀ ਥੋੜਾ, ਆਪਾਂ ਨੂੰ ਪਤਾ ਸੀ ਵੀ ਅੱਜ
ਸੀਨੀਅਰ ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਇਆ ਜਾਊਗਾ ਮਾਮਲਾ ਵੀ ਫੋਰਸ ਵਧਾਈ ਜਾਵੇ, ਕਿਉਂਕਿ ਪਹਿਲਾਂ ਵੀ ਕਈ ਵਾਰ ਇੱਥੇ ਹਮਲੇ ਹੋ ਚੁੱਕੇ ਆ, ਦਿੱਤੀਆਂ ਹੋਈਆਂ ਨੇ।
ਸੀਨੀਅਰ ਅਫਸਰ ਦੇ ਲਿਆਂਦਾ। ਇਹਨਾਂ ਦੀਆਂ ਕੰਪਲੇਂਟਾਂ ਦਿੱਤੀਆਂ ਹੋਈਆਂ ਮੈਡੀਕਲ ਵਿੱਚ ਆਊਗਾ, ਅਸੀਂ ਕਾਰਵਾਈ ਕਰ ਦਾਂਗੇ।